ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਰਾਜਾ ਸੁਆਮੀ ਬਾਬਾ ਗੁਰਵਿੰਦਰ ਸਿੰਘ ਢਿੱਲੂ ਨੇ ਪੰਜਾਬ ਦੇ ਲੋਕਾਂ ਦੇ ਨਾਲ ਖੇលਿਆ ਵਾ ਇੱਕ ਹੋਰ ਬਹੁਤ ਹੀ ਖਤਰਨਾਕ ਖੇਲ ਵੀਰੋ ਬਹੁਤ ਵੱਡੀ ਖਬਰ ਜਿਸ ਨੇ 43 ਮਚਾ ਦਿੱਤੀ ਹੈ ਪੂਰੀ ਤਫਸੀਲ ਅਸੀਂ ਇਸ ਖਬਰ ਦੀ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਸੋ ਚਲ ਕੇ ਵੀਡੀਓ ਦੇਣ ਦੇ ਇਸੇ 바ਰ ਚਾਹਨੇ ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਬਾਬਾ ਗੁਰਿੰਦਰ ਸਿੰਘ ਢਿੱਲੂ ਨੂੰ ਲੈ ਕੇ ਔਰ ਦੂਜੇ ਪਾਸੇ ਨਾਬੇ ਦੇ ਵਿੱਚ ਜਿਹੜਾ ਰਾਜਾ ਜਿਹੜਾ ਕਿ ਨਵਾਂ ਸਤਾਫਤ ਕੀਤਾ ਗਿਆ 14 ਸਾਲ ਦਾ ਬੱਚਾ ਇਹਦੇ ਵਿੱਚ ਬਹੁਤ ਵੱਡੀ ਰਣਨੀਤੀ ਕੱਲੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਹੀ ਨਹੀਂ ਬਲਕਿ ਪੰਜਾਬ ਦੇ ਸਿੱਖਾਂ ਦੇ ਸਿਰ ਤੇ ਬਿਠਾਉਣ ਦੇ ਲਈ ਇਹਦੇ ਵਿੱਚ ਯੋਗਦਾਨ ਕਿਹਦਾ-ਕਿਹਦਾ ਜੀ ਇਹ ਪੂਰੀ ਖਬਰ ਨਿਰਪੱਖ ਕਰਾਂਗੇ ਕਿਵੇਂ ਪੰਜਾਬ ਭਰ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਖੜਾ ਕੀਤਾ ਗਿਆ ਸਿੱਖਾਂ ਦੇ ਸਿਰ ਤੇ 14 ਸਾਲ ਦੇ ਬੱਚੇ ਨੂੰ ਬਿਠਾਉਣ ਦੇ ਲਈ ਯਾਨੀ ਨਾਬੇ ਦੀ ਰਿਆਸਤ ਦਾ ਇੱਕ ਬਹੁਤ ਵੱਡਾ ਰਾਜਾ ਹੁੰਦਾ ਸੀ ਔਰ ਉਸ ਤੋਂ ਬਾਅਦ ਜਿਹੜੀ ਇਹ ਖਬਰ ਆਉਂਦੀ ਹੈ ਨਾ ਅਚਾਨਕ ਕਿਉਂਕਿ ਅੱਜ ਕੱਲ ਤਾਂ ਸਾਰੇ ਲੋਕ ਹੀ ਜਾਣਦੇ ਕਿ ਰਾਜਿਆਂ ਦਾ ਦੌਰ ਨਹੀਂ ਹੈ ਔਰ ਨਾ ਹੀ ਕੋਈ ਰਾਜਾਂ ਦੀ ਹਕੂਮਤ ਨੂੰ ਅੱਜ ਕੱਲ ਕੋਈ ਮੰਨਦਾ ਕਿਉਂਕਿ ਜਦੋਂ ਰਾਜੇ ਮਹਾਰਾਜੇ ਹੁੰਦੇ ਸੀ ਨਾ ਉਦੋਂ ਉਹਨਾਂ ਦੀ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇੱਕ ਬਹੁਤ ਵੱਡੀ ਹਕੂਮਤ ਹੁੰਦੀ ਸੀ ਆਪਣੇ ਆਪ ਦੇ ਵਿੱਚ ਉਹ ਮੁੱਖ ਮੰਤਰੀ ਦੀ ਪਾਵਰ ਤੋਂ ਵੀ ਜ਼ਿਆਦਾ ਇਹਨਾਂ ਕਿ ਉਹਨਾਂ ਦੀ ਪਾਵਰ ਮੰਨੀ ਜਾਂਦੀ ਸੀ ਉਹ ਜੀਨੂੰ ਮਰਜ਼ੀ ਸਜ਼ਾ ਦੇ ਦਿੰਦੇ ਸੀ ਜੀਨੂੰ ਮਰਜ਼ੀ ਛੱਡ ਦਿੰਦੇ ਸੀ ਯਾਨੀ ਉਹਨਾਂ ਦੇ ਮੁਤਾਬਕ ਹੀ ਸਾਰਾ ਉਹਨਾਂ ਦਾ ਸਮਰਾਜ ਆਲੇ-ਦਾਲੇ ਦੇ ਇਲਾਕਿਆਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਇੱਕ ਸ਼ਕਤੀ ਪ੍ਰਦਰਸ਼ਨ ਹੁੰਦਾ ਸੀ ਪਰ ਅੱਜ ਦੇ ਦੌਰ ਦੇ ਅੰਦਰ ਹਾਲਾਤ ਕੀ ਨੇ ਔਰ ਪੰਜਾਬ ਦੇ ਲੋਕ ਕਿ ਉਸ ਰਾਜੇ ਦੀ ਰਿਆਸਤ ਨੂੰ ਜਾਂ ਉਹਦੇ ਸ਼ਾਸਨ ਨੂੰ ਮੰਨ ਲੈਣਗੇ ਨਹੀਂ ਕਿਉਂਕਿ ਇਸ ਨੂੰ ਇੱਕ ਬਹੁਤ ਵੱਡੀ ਰੂਪਰੇਖਾ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਅੱਜ ਇੱਕ ਐਸੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਤੁਹਾਡੇ ਨਾਲ ਕਿ ਪੂਰੇ ਪੰਜਾਬ ਭਰ ਦੇ ਲੋਕਾਂ ਦੀਆਂ ਅੱਖਾਂ ਖੋਲਣੀਆਂ ਜ਼ਰੂਰੀ ਨੇ ਕਿਉਂਕਿ ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਭਾਈ ਡੇਰਾ ਬੱਲਾਂ ਦੇ ਵਿੱਚ ਆਪਣਾ ਭਾਸ਼ਣ ਦੇਣ ਆਉਂਦੇ ਆ ਪੰਜਾਬ ਦੇ ਵਿੱਚ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਏ ਦੀ ਉਸੇ ਦਿਨ ਯਾਨੀ 2 ਫਰਵਰੀ ਵਾਲੇ ਦਿਨ ਇੱਕ ਦਿਨ ਦਾ ਫਾਸਲਾ 2 ਫਰਵਰੀ ਵਾਲੇ ਦਿਨ ਬਾਬੇ ਦਾ ਨਾਬਾ ਦੀ ਜੇਲ੍ਹ ਦੇ ਵਿੱਚ ਜਾਣਾ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀ ਦੀ ਜ਼ਮਾਨਤ ਕਰਵਾ ਦੇਣੀ ਔਰ ਤੀਸਰਾ ਨੰਬਰ ਦਸਤਾਰ ਬੰਦੀ ਜਦੋਂ ਨਾਬੇ ਦੇ ਵਿੱਚ 14 ਸਾਲ ਦੇ ਬੱਚੇ ਦੀ ਕੀਤੀ ਜਾਂਦੀ ਹੈ ਨਾ ਕਿ ਦਸਤਾਰ ਬੰਦੀ ਦੇ ਉੱਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹਿਲੇ ਨੰਬਰ ਤੇ ਪਹੁੰਚਦੇ ਨੇ ਇਸ ਖਬਰ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਕਿਉਂਕਿ ਇਕੱਲੇ ਸਾਡੇ ਸਿੱਖ ਕੌਮ ਹੀ ਨਹੀਂ ਬਲਕਿ ਪੰਜਾਬ ਦੇ ਲੋਕਾਂ ਦੇ ਸਿਰ ਤੇ ਬਿਠਾਉਣ ਦੇ ਲਈ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਰਗੇ ਜਿਹੜੇ ਬਾਬੇ ਨੇ ਇਹ ਡੇਰੇਦਾਰਾਂ ਨੇ ਬਹੁਤ ਵੱਡਾ ਇੱਕ ਪਲਾਨਿੰਗ ਦੇ ਤਹਿਤ ਇੱਕ ਬਹੁਤ ਵੱਡੀ ਸਾਜ਼ਿਸ਼ ਸਾਡੇ ਲੋਕਾਂ ਦੇ ਨਾਲ ਚੱਲ ਰਹੀ ਹੈ ਕਿਉਂਕਿ ਰਾਜੇ ਮਹਾਰਾਜਿਆਂ ਦਾ ਦੌਰ ਤਾਂ ਨਹੀਂ ਹੈ ਪਰ ਹੁਣ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਔਰ ਉਹਨਾਂ ਦੇ ਸਿਰ ਦੇ ਉੱਤੇ ਬਿਠਾਉਣ ਦੇ ਲਈ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਰਗੇ ਬਾਬਿਆਂ ਨੇ ਇਸ ਬੱਚੇ ਨੂੰ ਪਲਾਨ ਕੀਤਾ ਗਿਆ ਯਾਨੀ ਉਸ ਬੱਚੇ ਦਾ ਕੀ ਕਹਿਣਾ ਜੀ ਕਹਿੰਦਾ ਆਪਣੀ ਮਾਂ ਨੂੰ ਕਿ ਮੈਨੂੰ ਸੁਪਨਾ ਆ ਗਿਆ ਤੇ ਮੇਰੀ ਤਲਵਾਰ ਦੱਸ ਹੈ ਕਿੱਥੇ ਹੈ ਉਹ ਸੁਪਨੇ ਚ ਜਾਨੀ ਉੱਠ ਕੇ ਕਹਿੰਦਾ ਕਹਿੰਦਾ ਮੇਰੀ ਤਲਵਾਰ ਦੱਸ ਕਿੱਥੇ ਹੈ ਆਪਾਂ ਆਮ ਲੋਕ ਨਹੀਂ ਆਪਾਂ ਦਾ ਰਾਜ ਹੈ 90 ਦੇ ਵਿੱਚ ਸਾਡਾ ਖੇਲਾ ਪਿਆ ਹਮਮ ਯਾਨੀ ਬਹੁਤ ਸਾਰੀਆਂ ਮਨ ਘੜਤ ਗੱਲਾਂ ਬਣਾਈਆਂ ਦਈਆਂ ਇਸ ਗੱਲਾਂ ਦੇ ਉੱਤੇ ਬਹੁਤੇ ਸਾਡੇ ਲੋਕ ਤਾਂ ਯਕੀਨ ਕਰ ਵੀ ਚੁੱਕੇ ਨੇ ਬਹੁਤੇ ਲੋਕ ਕਰ ਜਾਣਗੇ ਔਰ ਫੇਰ ਵੀ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਆਮ ਜੇ ਲੋਕ ਤੁਹਾਨੂੰ ਕਦੇ ਕੋਈ ਬਾਬਾ ਬਣ ਕੇ ਕਹਿੰਦਾ ਅਸੀਂ ਰੱਬ ਹ ਕੋਈ ਤੁਹਾਨੂੰ ਰਾਜਿਆਂ ਦੇ ਰੂਪ ਦੇ ਵਿੱਚ ਕਹੂ ਕਿ ਅਸੀਂ ਪਿਛਲੇ ਜਨਮ ਦੇ ਰਾਜੇ ਆ ਤਾਂ ਕੀ ਹੁਣ ਉਹਨਾਂ ਰਾਜਾਂ ਨੂੰ ਮੰਨ ਲਿਆ ਜਾਵੇ ਜਾਂ ਨਾ ਬਾਬਿਆਂ ਨੂੰ ਰੱਬ ਮੰਨ ਲਿਆ ਜਾਵੇ ਕਿਉਂਕਿ ਸਾਡੀ ਬਾਣੀ ਹੈ ਜਿਹੜੀ ਉਹ ਤਾਂ ਇਹ ਗੱਲ ਕਹਿੰਦੀ ਆ ਕਿ ਦੇਹ ਤਾਰੀ ਗੁਰੂ ਕਾਲ ਯੁਗ ਦੇ ਵਿੱਚ ਕਿਸੇ ਦਾ ਨਹੀਂ ਹੋਊਗਾ ਤੇ ਫੇਰ ਦੇਹ ਤਾਰੀ ਗੁਰੂਆਂ ਦੀ ਤਾਂ ਇੱਥੇ ਗਿਣਤੀ ਹੈ ਨਹੀਂ ਪੰਜਾਬ ਦੇ ਵਿੱਚ ਬਹੁਤ ਲੋਕ ਜਿਹੜੇ ਕਿ ਆਪਣੇ ਆਪ ਨੂੰ ਰੱਬ ਅਖਵਾਉਂਦੇ ਨੇ ਔਰ ਦੂਜੇ ਪਾਸੇ ਬਹੁਤ ਸਾਰੇ ਧਰਮਾਂ ਦੇ ਵਿੱਚ ਨੇ ਜਿਹੜੇ ਕਹਿੰਦੇ ਅਸੀਂ ਰੱਬ ਹਾਂ ਰੱਬ ਨੂੰ ਰੱਬ ਵੀ ਨਹੀਂ ਕਹਿੰਦੇ ਕਿਉਂਕਿ ਅੱਜ ਬਹੁਤ ਵੱਡੀ ਪੋਲ ਖੋਲਣ ਜਾ ਰਹੇ ਆਂ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਦਸਤਾਰ ਬੰਦੀ ਤੇ ਜਾਣਾ ਔਰ ਦੂਜੇ ਪਾਸੇ 90 ਦੇ ਵਿੱਚ ਹੀ ਦਸਤਾਰ ਬੰਦੀ ਹੁੰਦੀ ਆ ਔਰ 90 ਦੇ ਵਿੱਚ ਹੀ ਵਿਕਰਮ ਸਿੰਘ ਮਜੀਠੀਏ ਨੂੰ ਛੜਾਉਣ ਜਾਣਾ ਤਿੰਨ ਤਿੰਨ ਕੰਮ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਭਾਜਪਾ ਦੇ ਪ੍ਰਧਾਨ ਮੰਤਰੀ ਯਾਨੀ ਨਰਿੰਦਰ ਮੋਦੀ ਡੇਰਾ ਬੱਲਾਂ ਦੇ ਵਿੱਚ ਅੱਗੇ ਭਾਸ਼ਣ ਦੇਣਾ ਸਾਦੇ ਪੰਜਾਬ ਦੇ ਲੋਕਾਂ ਨੂੰ ਅਟਰੈਕਟ ਕਰਨਾ ਯਾਨੀ ਸਿੱਖਿਆ ਦੀ ਜਿਹੜੀ ਅਸਲੀ ਜੜ੍ਹ ਹੈ ਨਾ ਉਹਨੂੰ ਕੱਟਣ ਦੀ ਲਗਾਤਾਰ ਕੋਸ਼ਿਸ਼ ਕੇਂਦਰ ਵੱਲੋਂ ਵੀ ਹੋ ਰਹੀ ਹੈ ਔਰ ਦੂਜੇ ਪਾਸੇ ਬਾਬਾ ਕੇਂਦਰ ਦਾ ਪਿੱਠੂ ਹੈ ਯਾਨੀ ਉਹਨਾਂ ਦੀ ਪਿੱਠ ਤੇ ਕੇਂਦਰ ਖੜੀ ਹੈ ਇਸ ਗੱਲ ਨੂੰ ਸਪਸ਼ਟ ਖੁਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਹਿ ਰਹੇ ਨੇ ਕਰ ਵੀ ਰਹੇ ਸਪਸ਼ਟੋ ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬੀਜੇਪੀ ਦੇ ਆਗੂਆਂ ਦੇ ਨਾਲ ਔਰ ਵੱਡੇ-ਵੱਡੇ ਜਿਹੜੇ ਕਿ ਇਹਨਾਂ ਦੇ ਜਿਵੇਂ ਕਿ ਗ੍ਰਹਿ ਮੰਤਰੀ ਕਮਿਤ ਸ਼ਾਹ ਹੋ ਗਿਆ, ਰੱਖਿਆ ਮੰਤਰੀ ਰਾਜਰਾਜ ਸਿੰਘ ਔਰ ਪ੍ਰਧਾਨ ਮੰਤਰੀ ਮੋਦੀ ਇਹਨਾਂ ਦੇ ਨਾਲ ਤਾਂ ਮੁਲਾਕਾਤਾਂ ਕਰਦੀ ਸੀ ਪਰ ਹੁਣ ਜੀ ਰਾਜਾ ਮਹਾਰਾਜਾਂ ਦਾ ਦੌਰ ਬਾਬੇ ਨੇ ਕਿਸ ਪਲੈਨਿੰਗ ਦੇ ਨਾਲ ਚਲਾਉਣਾ ਇਸ ਗੱਲ ਦੀ ਸ਼ੰਕਾ ਨਾ ਕਿਸੇ ਨੂੰ ਭਲਕ ਸੀ ਹੁਣ ਤੁਸੀਂ ਦੱਸੋ ਵੀ ਪੰਜਾਬ ਵਾਸੀਓ ਕਿ ਜਿਹੜੇ ਸਾਡੇ ਰਾਜਾ ਨੂੰ ਮਰੇ ਹੋਇਆ ਬਹੁਤੇ ਸਾਲ ਹੋ ਗਏ ਨੇ ਕਈ ਸਦੀਆਂ ਬੀਤ ਗਈਆਂ ਨੇ ਉਹ ਆਪਣਾ ਇੱਕ ਦੌਰ ਰਿਹਾ ਉਹਨਾਂ ਦਾ ਪਰ ਹੁਣ ਫੇਰ ਤੋਂ ਤੁਹਾਡੇ ਸਿਰ ਤੇ ਇੱਕ ਰਾਜੇ ਦੇ ਰੂਪ ਦੇ ਵਿੱਚ 14 ਸਾਲ ਦੇ ਬੱਚੇ ਨੂੰ ਬਿਠਾ ਦਿੱਤਾ ਜਾਊਗਾ ਫੇਰ ਤੁਸੀਂ ਉਹਦਾ ਸ਼ਾਸਨ ਮੰਨੋਗੇ ਤੁਸੀਂ ਉਹਨਾਂ ਰਾਜਿਆਂ ਦੇ ਪਿੱਛੇ ਲੱਗ ਕੇ ਆਪਣੀ ਜਿਹੜੀ ਕਾਮ ਹੈ ਇਦੇ ਨਾਲ ਬਹੁਤ ਵੱਡਾ ਕਾਹਨ ਹੋਣ ਜਾ ਰਿਹਾ ਕਿਉਂਕਿ ਇਹਨਾਂ ਲੋਕਾਂ ਨੇ ਇਸ ਗੱਲ ਦਾ ਪਲਾਨ ਬੜੇ ਡੁੰਗੇ ਤਰੀਕੇ ਦੇ ਨਾਲ ਚੱਲਿਆ ਟੇਡੇ ਤਰੀਕੇ ਦੇ ਨਾਲ ਵੀ ਕਹਿ ਸਕਦੇ ਆ ਕਿ ਤੁਹਾਨੂੰ ਸਮਝ ਨਾ ਲੱਗੇ ਸਿੱਧੇ ਤੌਰ ਤੇ ਤੁਹਾਨੂੰ ਕੋਈ ਪੱਟਣਾ ਚਾਹੇ ਤੁਸੀਂ ਕਹੋਗੇ ਨਹੀਂ ਅਸੀਂ ਵੀ ਇਹਦੇ ਪਿੱਛੇ ਲੱਗਣਾ ਪਰ ਤੁਹਾਨੂੰ ਐਸੇ ਹੀ ਢੰਗ ਦੇ ਨਾਲ ਵਰਤਿਆ ਜਾਊਗਾ ਜਿਵੇਂ ਕਿ ਹੁਣ ਵੋਟਾਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਕੀ ਚੱਕਰ ਸੀ ਇਹ ਤਾਂ ਇੱਕ ਆਮ ਬਾਬਾ ਸੀ ਪਬਲਿਕ ਨੂੰ ਕਹਿੰਦਾ ਮੈਂ ਰੱਬ ਦਾ ਨਾਮ ਲੈਣਾ ਸਿਖਾਉਣਾ ਜੀ ਪਰ ਸਾਡੀ ਪਬਲਿਕ ਨੂੰ ਹੁਣ ਇੱਥੇ ਵੋਟਾਂ ਦੇ ਰਹੀ ਵਰਤਿਆ ਜਾਊਗਾ ਕਿਉਂਕਿ ਉਹਨਾਂ ਨੇ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਬਾਹ ਫੜਾ ਦਿੱਤੀ ਹੈ ਔਰ ਦੂਜੇ ਪਾਸੇ ਭਾਜਪੀ ਦੇ ਆਗੂ ਬਾਦ ਵੱਡੇ ਵੱਡੇ ਜਿਨ੍ਹਾਂ ਦੇ ਨਾਲ ਬਾਬਾ ਰੇਲੀਆਂ ਕੱਢਣ ਤੇ ਹੋ ਗਿਆ ਤਾਂ ਹੁਣ ਸਾਡੇ ਪੰਜਾਬ ਦੇ ਲੋਕ ਆਲਰੇਡੀ ਇਸ ਗੱਲ ਨੂੰ ਸਮਝ ਚੁੱਕੇ ਆ ਭਲੀ ਭਾਂਤੀ ਉਹ ਜਾਣਦੇ ਨੇ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਪਣੇ ਆਪ ਨੂੰ ਰਿਟਾਇਰ ਦਾ ਕਰ ਲਿਆ ਉਹਨਾਂ ਨੇ ਡੇਰੇ ਦੇ ਵਿੱਚੋਂ ਕਿਉਂਕਿ ਨਵਾਂ ਮੁਖੀ ਵੀ ਉਹਨਾਂ ਨੇ ਜਿਹੜਾ ਕਿ ਐਲਾਨ ਦਿੱਤਾ ਸੀ ਔਰ ਉਸ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਿਆਸਤ ਵੱਲ ਨੂੰ ਵਾਪਸ ਨਹੀਂ ਵੈਸੇ ਬਹੁਤ ਪੁਰਾਣਾ ਇਹਨਾਂ ਦਾ ਜਿਹੜਾ ਕਿ ਭਾਜਪਾ ਦੇ ਨਾਲ ਚੱਲ ਰਿਹਾ ਰਿਸ਼ਤਾ ਉਸ ਗੱਲ ਨੂੰ ਤਾਂ ਪਹਿਲੇ ਹੀ ਪੰਜਾਬ ਦੇ ਲੋਕ ਜਾਣਦੇ ਨੇ ਪਰ ਪੰਜਾਬ ਦੇ ਅੰਦਰ ਹੁਣ ਨਵੇਂ ਪੱਦਰ ਤੇ ਤੁਹਾਡੇ ਤੋਂ ਵੋਟ ਮੰਗੀ ਜਾਊਗੀ ਕਿਸੇ ਗੱਲ ਦਾ ਬਹਾਨਾ ਲਾ ਕੇ ਕਿ ਤੁਸੀਂ ਇਹਨਾਂ ਨੂੰ ਖੜੇ ਕਰ ਦਿਓ ਇਹ ਤੁਹਾਡੇ ਪੰਜਾਬ ਦਾ ਭਲਾ ਕਰਨਗੇ ਉਹਨਾਂ ਲੋਕਾਂ ਦੀ ਸਪੋਰਟ ਵਿੱਚ ਹੈ ਬਾਬਾ ਜਿਹੜੇ ਲੋਕ ਸਾਡੇ ਪੰਜਾਬ ਨੂੰ ਪਹਿਲੀ ਲਾਂਬੂ ਲਾ ਚੁੱਕੇ ਨੇ ਯਾਨੀ ਵਿਕਰਮ ਸਿੰਘ ਮਜੀਠੀਏ ਵਰਗੇ ਸੁਖਬੀਰ ਬਾਦਲ ਵਰਗੇ ਇਹਨਾਂ ਪਰਿਵਾਰਾਂ ਦਾ ਹਿੱਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਸਭ ਤੋਂ ਜ਼ਿਆਦਾ ਹੈ ਕੋਰ ਤੁਸੀਂ ਆਪ ਦੱਸੋ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੀ ਕਰਦੇ ਸੀ ਤੇ ਹੁਣ ਕਿੱਧਰ ਨੂੰ ਚੱਲੇ ਨੇ ਇਸ ਗੱਲ ਨੂੰ ਪੰਜਾਬ ਸਾਰਾ ਜਾਣ ਚੁੱਕਿਆ ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੱਲੀਆਂ ਵੋਟਾਂ ਹੀ ਨਹੀਂ ਬਲਕਿ ਸਾਡੇ ਪੰਜਾਬ ਦੇ ਅੰਦਰ ਜਿਹੜੇ ਨਾਬਾਦੀ ਰਿਆਸਤ ਦੇ ਰਾਜੇ ਨੂੰ ਉਪਸੰਧਿਤ ਕਰ ਲੈਣ ਉਸ ਦੀ ਦਸਤਾਰ ਬੰਦੀ ਕਰਵਾ ਦੇਣੀ ਬਾਅਦ ਦੇ ਵਿੱਚ ਮੈਸੇਜ ਦੇਣਾ ਕਿ ਭਾਈ ਬਾਬਾ ਗੁਰਿੰਦਰ ਢਿੱਲੋਂ ਖੜਾ ਇਹਦੇ ਪਿੱਛੇ ਬall ਦੇ ਬੜੀਆਂ ਤਾਕਤਾਂ ਨੇ ਜਿਵੇਂ ਕਿ ਪ੍ਰਧਾਨ ਮੰਤਰੀ ਦੇਸ਼ ਦੇ ਨਰੇਂਦਰ ਮੋਦੀ ਇਹ ਲੋਕਾਂ ਦੀ ਬਹੁਤ ਬਹੁਤ ਹੀ ਡੂੰਗੀ ਤੇ ਘੜੀ ਹੋਈ ਸਾਜ਼ਿਸ਼ ਹੈ ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕ ਨਾ ਹੋਣ ਕਿਉਂਕਿ ਪੰਜਾਬ ਦੀ ਜਿਹੜੀ ਸਿੱਖ ਕੌਮ ਹਨ ਇਹਦੀਆਂ ਜੜ੍ਹਾਂ ਦੇ ਵਿੱਚ ਇਹ ਜਿਹੜੇ ਬਾਬੇ ਇੱਕ ਸ਼ੌਂਖ ਦੀ ਤਰ੍ਹਾਂ ਬਹਿ ਗਏ ਨੇ ਕਿਨਾਂ ਦੀਆਂ ਜੜ੍ਹਾਂ ਉਖਾੜੀਆਂ ਜਾਣ ਸਾਡੇ ਦਾ ਪੰਜਾਬ ਦੇ ਅੰਦਰ ਬਹੁਤੇ ਸਿੱਖ ਨਹੀਂ ਹੈ ਕਿਉਂ ਕਿਉਂਕਿ ਪੰਜਾਬ ਨੂੰ ਨਸ਼ਿਆਂ ਦੇ ਨਾਲ ਬਰਬਾਦ ਕੀਤਾ ਉਹ ਇਹਨਾਂ ਪਾਰਟੀਆਂ ਨੇ ਕੀਤਾ ਜਿਹੜੀਆਂ ਪਹਿਲਾਂ ਰਹੀਆਂ ਪੰਜਾਬ ਦੇ ਅੰਦਰ ਐਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਚਾਰੇ ਪਾਸਿਆਂ ਤੋਂ ਤੁਹਾਡੀ ਡੋਰ ਕੱਟਣ ਦੀ ਕੋਸ਼ਿਸ਼ ਤੁਹਾਡਾ ਵजूद ਮਟਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿਉਂਕਿ ਰਾધા ਸਵਾਮੀ ਦੀ ਗੱਲ ਕਰੀਏ ਕਰੋੜਾਂ ਦੀ ਸੰਖਿਆ ਦੇ ਵਿੱਚ ਉਹਨਾਂ ਦੇ ਫਾਲੋਅਰ ਦੱਸਦੇ ਨੇ ਕਿ ਹੈਗੇ ਨਹੀਂ ਪਰ ਸਾਡੇ ਸਿੱਖਾਂ ਨੂੰ ਬਹੁਤੇ ਵਾਰ ਸੰਤ ਢੱਡਰੀਆਂ ਵਾਲੇ ਨੇ ਵੀ ਕਿਹਾ ਕਹਿੰਦਾ ਜਿਵੇਂ ਰਾਧਾ ਸਵਾਮੀ ਦੇ ਮੁਖੀ ਯਾਨੀ ਗੁਰਿੰਦਰ ਢਿੱਲੋਂ ਨੂੰ ਯਾਨੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਉਹਨਾਂ ਦੇ ਸਮਰਥਕ ਉਡੀਕਦੇ ਹਨ ਤੇ ਜੇਕਰ ਇਦਾਂ ਹੀ ਸਾਡੇ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਉਡੀਕਣ ਤੇ ਜਾਂ ਉਹਦੇ ਵੱਲ ਤੱਕਣ ਉਹਨੂੰ ਦੇਖਣ ਉਹਨੂੰ ਪਿਆਰ ਕਰਨ ਉਹਦਾ ਸਤਿਕਾਰ ਕਰਨ ਇਹੇ ਗੱਲਾਂ ਢੱਡਰੀਆਂ ਵਾਲੇ ਸੰਤ ਨੇ ਕਹਿੰਦੀਆਂ ਸੀ ਤੇ ਇਹ ਗੱਲਾਂ ਚਾਹੀਦੀਆਂ ਵੀ ਨੇ ਕੋਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਰਗਿਆਂ ਦੇ ਹਾਲਾਤ ਕੀ ਨੇ ਉਹ ਪੂਰਾ ਪੰਜਾਬ ਜਾਣ ਚੁੱਕਿਆ ਅਸ ਵਿਸ਼ੇ ਤੇ ਤੁਹਾਡਾ ਆਪਣਾ ਕਮੈਂਟ ਜਰੂਰ ਕਰੋ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਵੀਰੋ ਅੱਜ ਕੱਲ ਹਰ ਬੰਨੇ ਬਾਬਾ ਗੁਰਵਿੰਦਰ ਸਿੰਘ ਢਿੱਲੂ ਰਾਧਾ ਸਵਾਮੀ ਜੀ ਦਾ ਜ਼ਿਕਰ ਹੋ ਰਿਹਾ ਵੇ ਕਿਸੇ ਬੰਨੇ ਉਹ ਮਹਾਰਾਜੇ ਦੀ ਦਸਤਾਰ ਬੰਦੀ ਕਰਵਾ ਰਹੇ ਇੱਕ ਬੱਚੇ ਨੂੰ ਅਖਤਿਆਰ ਦੇ ਵਿੱਚ ਲਿਆ ਰਹੇ ਆ ਜਿਸ ਦਾ ਮਤਲਬ ਹੈਗਾ ਵੈ ਕਿ ਉਹਦੀ ਡੋਰੀ ਨੂੰ ਉਹ ਸੰਭਾਲਣਗੇ ਉਹਨੂੰ ਬਾਬਾ ਗੁਰਵਿੰਦਰ ਸਿੰਘ ਢਿੱਲੂ ਚਲਾਉਣਗੇ ਜੋ ਉਹ ਕਹੇਗਾ ਉਹਦੀ ਗੱਲ ਮੰਨਣਗੇ ਅਸਲ ਪਾਵਰ ਰਾਧਾ ਸਵਾਮੀ ਜੀ ਦੇ ਹੱਥ ਵਿੱਚ ਹੋਏਗੀ ਦੂਸਰੇ ਬੰਨੇ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੋਂ ਕਰਵਾਈ ਹੈ ਆਪਣਾ ਅਸਰ ਆਪਣੀ ਪਾਵਰ ਦਿਖਾਈ ਹੈ ਉਸ ਤੋਂ ਬਾਅਦ ਬਿਆਨ ਵੀ ਦਿੱਤਾ ਹੋਇਆ ਹੈ ਕਿ ਵਿਕਰਮ ਸਿੰਘ ਮਜੀਠੀਆ ਨਿਰਦੋਸ਼ ਹੈ ਉਸਦੇ ਨਾਲ ਵੀ ਪਾਵਰ ਹੱਥ ਵਿੱਚ ਕੀਤੀ ਹੈ ਕਿਉਂਕਿ ਵਿਕਰਮ ਸਿੰਘ ਮਜੀਠੀਆ ਹੁਣ ਬਾਬਾ ਜੀ ਜੋ ਕਹਿਣਗੇ ਉਹੀ ਕਰੇਗਾ ਤੇ ਤੀਸਰਾ ਫਿਰ ਉਹ ਜਿਹੜੇ ਗਵਰਨਰ ਨੇ ਰੈਲੀ ਕੱਢੀ ਸੀ ਉਹਦੇ ਵਿੱਚ ਵੀ ਬਾਬਾ ਗੁਰਵਿੰਦਰ ਸਿੰਘ ਢਿੱਲੂ ਸ਼ਾਮਲ ਹੋਏ ਹੈ ਤੇ ਫਿਰ ਉਹ ਸਾਰੇ ਜਿਹੜੇ ਸਾਨੂੰ ਅਸਾਰ ਨਜ਼ਰ ਆ ਰਹੇ ਹੈ ਉਹ ਤੋਂ ਹੀ ਲੱਗ ਰਿਹਾ ਹੈ ਕਿ ਬਾਬਾ ਗੁਰਵਿੰਦਰ ਸਿੰਘ ਢਿੱਲੂ 2027 ਦੇ ਵਿੱਚ ਐਮਐਲਏ ਦੇ ਇਲੈਕਸ਼ਨ ਲੜਨਗੇ ਤੇ ਉਹ ਸਿਆਸਤ ਵਿੱਚ ਆਉਣ ਦੀ ਪੂਰੀ ਤਿਆਰੀ ਕਰ ਰਹੇ ਹੈ ਬਾਕੀ ਵਿਰੁੱਧ ਤੁਹਾਨੂੰ ਕੀ ਲੱਗਦਾ ਵੈ ਕਿ ਕਿਸੰਦ ਨੂੰ ਸਿਆਸਤ ਦੇ ਵਿੱਚ ਆਉਣਾ ਚਾਹੀਦਾ ਵੈ ਜਾਂ ਕਿ ਉਸ ਨੂੰ ਆਪਣੀ ਸੇਵਾ ਸੰਤ ਦੇ ਤੌਰ ਤੇ ਹੀ ਕਰਨੀ ਚਾਹੀਦੀ ਹੈ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਾਲ ਲਾਜ਼ਮੀ ਕਰਨਾ ਆਪਾਂ ਤੇ ਸਾਰਾ ਖਿਆਰ ਗੰਨਦਾ ਹੋਈ ਯਾਦ ਰੱਖਣਾ ਅੱਲਾ ਫੇਜ਼